ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਤੰਦਰੁਸਤੀ ਤਰੱਕੀ ਬਖਸ਼ਣ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬੰਬੇ ਕਾਟਨ ਦੇ ਆਲ ਓਵਰ ਸੂਟ। ਇਹ ਸੂਟ ਚੱਲੂਗਾ ਜੀ 550 ਰੁਪਏ 'ਚ ਤੇ 50 ਰੁਪਏ 'ਚ ਇਹ ਤੁਹਾਡੇ ਕੋਲੇ ਆ ਜਾਂਦਾ ਜੇ ਤੁਸੀਂ ਮੰਗਾਓ। ਤੇ ਆਪਣਾ ਪਤਾ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2, ਤੇ ਸਾਡੀ ਲੋਕੇਸ਼ਨ WhatsApp ਤੇ ਤੇ YouTube ਤੇ ਪਾਈ ਹੋਈ ਹੈ। ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੈ ਤਾਂ ਪਲੀਜ਼ ਮਾਫ ਕਰਿਆ ਕਰੋ, ਕਿਉਂਕਿ ਮੇਰੀ ਸਿਹਤ ਠੀਕ ਨਹੀਂ ਚੱਲ ਰਹੀ ਕੁਛ ਕੁ ਦਿਨਾਂ ਤੋਂ। ਜਿਹੜੇ ਆਪਾਂ ਤੁਹਾਨੂੰ ਕਲਰ ਦਿਖਾਵਾਂਗੇ ਇਹਦੇ ਵਿੱਚ ਨਾ ਕੁਛ ਕੁ ਸੂਟ ਹੀ ਜਿਹੜੇ ਸਿੰਗਲ ਹੋਣਗੇ, ਨਹੀਂ ਇੱਕ ਡਿਜ਼ਾਈਨ ਤੇ ਤਿੰਨ ਤਿੰਨ ਕਲਰ ਆ, ਉਹ ਨਾਲ ਧਰੇ ਪਏ ਸਾਡੇ ਆ। ਮੈਂ ਬਿਮਾਰ ਕਰਕੇ ਮੈਥੋਂ ਚੱਕੇ ਨਹੀਂ ਜਾਂਦੇ ਤੇ ਆ ਮੈਂ ਨਾਲ ਧਰੇ ਹੋਏ ਆ ਵੀ ਇੱਕ 'ਚ। ਇਹ ਆਪਣਾ ਜੀ ਪਹਿਲਾ ਕਲਰ। ਜੇ ਤੁਸੀਂ ਇਹਦੇ ਵਿੱਚੋਂ ਕਿਸੇ ਨੇ ਵੀ ਸ਼ਰਟ ਕਟਾ ਕੇ ਲੈਣੀ ਹੈ, ਸਾਰਾ ਸੂਟ ਇਹ 550 ਦਾ। ਜੇ ਕਿਸੇ ਨੇ ਕੋਈ ਸ਼ਰਟ ਕਟਾ ਕੇ ਲੈਣੀ ਹੈ, 3.5 ਮੀਟਰ ਦਾ ਇਹ ਪਨਾ ਹੋਇਆ, ਵੱਡੇ ਪਣੇ 'ਚ ਸੂਟ ਹੈ ਜੀ। ਜੇ ਕਿਸੇ ਨੇ ਸ਼ਰਟ ਕਟਾ ਕੇ ਲੈਣੀ ਹੈ ਤਾਂ ਪਊਗੀ 280 ਰੁਪਏ ਦੀ। ਆਹ ਦੇਖੋ ਜੀ। ਸਾਡੇ ਕੋਲੇ ਆਫ ਵਾਈਟ, ਕਰੀਮ ਤੇ ਵਾਈਟ ਤੇ ਕੁਝ ਹੋਰ ਰੰਗਾਂ ਦਾ ਕੱਪੜਾ ਵੀ ਪਲੇਨ ਹੈਗਾ ਇਹਦੇ ਵਿੱਚ ਕੈਮਰਿਕ 'ਚ। ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਆ। ਵੈਸੇ ਅਸੀਂ ਮੈਚਿੰਗ ਸੂਟ ਵੀ ਲਿਆਉਣੇ ਆ, ਵਰਕ ਵਾਲੇ ਵੀ ਲਿਆਉਣੇ ਆ, ਸਾਰੇ ਤਰ੍ਹਾਂ ਦੇ ਲਿਆਉਣ ਲੱਗੇ। ਆ ਗਿਆ ਜੀ ਵੱਡਾ ਪਣਾ ਜੀ, 3.5 ਮੀਟਰ ਦੀ ਕੱਟ ਹੋਣੀ ਆ ਪੂਰੀ, 1 ਇੰਚ ਵੀ ਘੱਟ ਨਹੀਂ ਹੋਊਗਾ। ਸਿਰਫ 550 ਰੁਪਏ ਦਾ ਸੂਟ। ਆ ਗਿਆ ਜੀ। ਦੇਖੋ, ਵੀਡੀਓ ਚੰਗੀ ਜਿਹੀ ਦਿਖਾ ਦਿਆ ਕਰਾਂਗੇ, ਫਿਰ ਖੋਲ ਕੇ ਦਿਖਾਉਣੇ ਬਹੁਤ ਔਖੇ।
ਨਹੀਂ ਨਹੀਂ, ਇਹ ਤਾਂ ਡਿਜ਼ਾਈਨ ਇੱਕੋ ਜਿਹਾ ਨਾ, ਤਾਂ ਫਿਰ ਖੋਲ੍ਹਣ ਦਾ ਕੋਈ ਫਰਕ ਫਾਇਦਾ ਹੀ ਨਹੀਂ ਆ ਸੂਟ ਦਾ, ਜੋ ਡਿਜ਼ਾਈਨ ਇੱਕ ਇਹਨਾਂ ਦਾ। ਆਹ ਦੇਖੋ ਕਿੰਨਾ ਘੈਂਟ ਡਿਜ਼ਾਈਨ ਆ, 3D design ਆ ਇਹਦਾ।
ਕਿਹੜਾ?
ਹਾਂ, ਜਿਹੜਾ ਗਿਆ।
ਬਲੈਕ।
ਹੂੰ।
ਇਹ ਸਾਰੀ ਜੀ ਬੰਬੇ ਦੀ ਕੈਮਰਿਕ ਕਾਟਨ ਆ, ਬਹੁਤ ਵਧੀਆ, ਇੱਕ ਨੰਬਰ, ਇਹ ਖਰਾਬ ਨਹੀਂ ਹੁੰਦੀ।
ਰਿਸਪੌਂਸ ਬਹੁਤ ਸਾਰਾ ਆਹ ਕਾਟਨ ਦਾ।
ਇਹ ਆਪਣੇ ਕੋਲੇ ਕੱਪੜਾ ਇੰਨਾ ਵਿਕ ਰਿਹਾ, ਤੁਸੀਂ ਸੋਚ ਨਹੀਂ ਸਕਦੇ। ਜਿਹੜੀ ਅਸੀਂ ਵੀਡੀਓ ਪਾ ਦਿੰਦੇ ਹਾਂ, ਨਾਲ ਦੀ ਨਾਲ ਸੇਲ ਆਊਟ ਹੋ ਜਾਂਦਾ ਹੈ, ਕਿਉਂਕਿ ਜਿੰਨਾ ਕੋਲੇ ਕੱਪੜਾ ਵਗ ਗਿਆ, ਉਹਨੂੰ ਬੜਾ ਪਸੰਦ ਕਰਿਆ ਲੋਕਾਂ ਨੇ। ਰੰਗ ਤੁਹਾਡੇ ਸਾਹਮਣੇ ਹੈ ਜੀ। ਇਸ ਵਾਰ ਮੈਂ ਖੋਲ ਕੇ ਦਿਖਾਇਆ ਪੂਰੇ। ਤੁਸੀਂ ਕਹਿੰਦੇ ਜੀ ਪੂਰਾ ਖੋਲ ਕੇ ਦਿਖਾਓ ਸੂਟ ਨਾ, ਖੋਲ ਕੇ ਦਿਖਾਇਆ।
ਆਹ ਦੇਖੋ ਕਿੰਨੇ ਪਿਆਰੇ।
ਦੇਖੋ ਜੀ, 60 ਪਣੇ ਦਾ ਪੂਰਾ ਵੱਡਾ। ਸਿਹਤ ਠੀਕ ਨਾ ਹੋਣ ਕਰਕੇ ਜੀ ਥੋੜ੍ਹਾ ਜਿਹਾ ਵੀਡੀਓ ਬਣਾਉਣ 'ਚ ਪ੍ਰੋਬਲਮ ਮੈਨੂੰ ਆ ਰਹੀ ਹੈ, ਕਿਉਂਕਿ ਇਕੱਲਾ ਦੀਪੂ ਨਹੀਂ ਬਣਾਉਂਦਾ। ਹਾਂ ਦੇਖੋ, ਆਫ ਵਾਈਟ, ਵਾਈਟ, ਕਰੀਮ ਸਲਵਾਰਾਂ ਮਿਲ ਜਾਂਦੀਆਂ ਆਪਣੇ ਕੋਲੇ, ਬਲੈਕ ਵੀ। ਤੁਹਾਨੂੰ ਦੱਸਿਆ ਵੀ ਸਾਰਾ ਸੂਟ 550 ਦਾ। ਜੇ ਤੁਸੀਂ ਇਕੱਲੀ ਕਮੀਜ਼ ਮੰਗਵਾਉਣੀ ਹੈ ਤਾਂ 280 ਦੀ ਹੈ, ਪਰ ਇੱਕ ਕਮੀਜ਼ ਨਹੀਂ ਅਸੀਂ ਭੇਜਦੇ ਜੀ, ਕਮੀਜ਼ ਦੋ ਭੇਜਦੇ ਹਾਂ ਘੱਟੋ ਘੱਟ, ਇੱਕ ਤੇ ਖਰਚਾ ਵਾਲਾ ਪੈ ਜਾਂਦਾ ਜੀ।
ਜੇ ਕਿਸੇ ਨੂੰ ਤੁਸੀਂ ਸਵਾਲ ਕਰਕੇ ਪੁੱਛਣਾ ਵੀ ਇਹਨਾਂ ਬਾਟਮ ਹੈਗੀ ਹੈ ਤਾਂ ਉਹੀ, ਪਰ ਇਹ ਆਲ ਓਵਰ ਨੇ। ਤੇ ਸੁੱਖ ਰੱਖੇ ਵਾਹਿਗੁਰੂ, ਕੱਲ੍ਹ ਨੂੰ ਆਪਾਂ ਮੈਚਿੰਗ ਦੀ ਵੀ ਪਾਵਾਂਗੇ, ਕਿਉਂਕਿ ਅੱਜ ਆਪਾਂ ਵਰਕ ਵਾਲੀ ਪਾਏ ਸੀ।
ਆਹ ਕਿੰਨਾ ਘੈਂਟ ਆ ਨਾ, ਬੂਟੀਆਂ ਜਿਹੀਆਂ ਕਿੰਨੀਆਂ ਪਰਪਲ ਬੂਟੀਆਂ ਕਿੰਨੀਆਂ ਘੈਂਟ ਆ ਤੇ ਹਲਕੀਆਂ ਪਰਪਲ ਜਿਹੀਆਂ।
ਇਹ ਬਲੈਕ ਕਲਰ 'ਚ ਜੀ ਪੀਚ ਜੀ ਫੁੱਲ ਹੈ। ਅੱਜ ਆਪਾਂ ਵਰਕ ਵਾਲੇ ਸੂਟ ਪਾਏ ਸੀ ਜੀ, ਪੌਂਚਾ ਵਰਕ ਵਾਲੇ, ਤੇ ਉਹ ਆਪਣੇ ਮੈਨੂੰ ਲੱਗਦਾ ਪੰਜ ਚਾਰ ਕੁ ਰਹਿ ਗਏ, ਸਾਰੇ ਸੇਲ ਆਊਟ ਹੋ ਗਏ। ਦੀਪੂ ਚੱਕੀ, ਤੂੰ ਪੈਰ ਧਰੀ ਬੈਠਾ ਉੱਤੇ, ਗਲਤੀ ਤੇਰੀ ਕਿੱਡੀ ਵੱਡੀ ਹੈ।
ਨਾ ਨਾ, ਪੈਰ ਤਾਂ ਫਿਰ ਟਿਕਿਆ ਨਹੀਂ ਸੀ।
ਤੈਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਮੰਮੀ ਜੀ ਤਾਂ ਪਹਿਲਾਂ ਹੀ ਜਾਣਦੇ ਨੇ।
ਮੇਰਾ ਪੈਰ ਪਿੱਛੇ ਆ।
ਦੱਬੇ ਹੋਏ ਕੱਪੜੇ ਸੀ, ਹਜੋਕਾ ਵੱਜਿਆ ਇੱਧਰ ਨੂੰ।
ਅੱਛਾ।
ਆਹ ਦੇਖੋ ਜੀ, ਆਲ ਓਵਰ ਸੂਟ 3.5 ਦੀ ਪੂਰੀ ਕੱਟ ਹੋਊਗੀ, ਇੰਚ ਵੀ ਘੱਟ ਨਹੀਂ ਹੋਊ। 550 ਦਾ। ਸ਼ਰਟ ਕੱਟ ਕੇ ਲਓਗੇ 280 ਦੀ। ਬਹੁਤ ਸੋਹਣੀ ਕਾਟਨ ਹੈ ਜੀ। ਬਹੁਤ ਤੁਸੀਂ ਸਾਡਾ ਸਾਥ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਆਲ ਓਵਰ ਸੂਟ ਚੱਲ ਰਹੇ ਆ ਜੀ 550 'ਚ। ਵਾਹਿਗੁਰੂ ਜੀ ਤੁਹਾਨੂੰ ਵੀ ਬਹੁਤ ਤਰੱਕੀਆਂ ਦੇਵੇ। ਜਿਹੜਾ ਕੋਈ ਭੈਣ ਭਰਾ ਨਵਾਂ ਕੰਮ ਕਰਦਾ, ਅਕਾਲ ਪੁਰਖ ਵਾਹਿਗੁਰੂ ਹਰ ਬੰਦੇ ਦੇ ਕੰਮ 'ਚ ਬਰਕਤਾਂ ਪਾਵੇ।
ਆ ਵੀ ਕਲਰ ਕਿੰਨਾ ਪਿਆਰਾ, ਡਿਫਰੈਂਟ ਲੁੱਕ ਜੀ ਟੋਟਲੀ।
ਇਹ ਕਲਰ ਵੀਰੇ ਸੇਮ ਹੀ ਆ ਰਹੇ ਹੁੰਦੇ ਵੀਡੀਓ 'ਚ, ਤੇ ਕਈ ਕਲਰਾਂ ਦਾ ਤਾਂ ਮੈਨੂੰ ਪਤਾ ਹੁੰਦਾ, ਤੇ ਬਾਕੀ ਹੁਣ ਤਾਂ ਸਿਹਤ ਇੰਨੀ ਡਾਊਨ ਹੈ, ਬੋਲਿਆ ਵੀ ਨਹੀਂ ਜਾਂਦਾ। ਆਹ ਮਹਿੰਦੀ ਰੰਗਾ ਕਲਰ ਹੈ ਜੀ। ਇਹਦੇ ਉੱਪਰ ਤੁਸੀਂ ਵਾਈਟ ਲੈਸਾਂ ਲਾ ਕੇ ਇਹਨੂੰ ਬਹੁਤ ਵਧੀਆ ਨਾਈਟ ਸੂਟ ਵੀ ਬਣਾ ਸਕਦੇ ਹੋ ਤੇ ਊਂ ਸੂਟ ਵੀ, ਕਿਉਂਕਿ ਮੋਟੇ ਫੁੱਲ ਵਾਲੇ ਦੇ ਲੈਸਾਂ ਲੱਗੀਆਂ ਥੋੜ੍ਹੀਆਂ ਇਹ ਜ਼ਿਆਦਾ ਸੋਹਣੀਆਂ ਲੱਗਦੀਆਂ। ਹੁਣ ਫੇਰ ਦੀਪੂ ਦੱਬੀ ਬੈਠਾ, ਫਿਰ ਟੈਂ ਟੈਂ ਕਰਦਾ ਆ ਪੈਰ ਹੈਗਾ।
ਨਾ, ਮੇਰੇ ਪੈਰ ਤਾਂ ਪਿੱਛੇ ਆ।
ਹਾਂ ਲਓ ਜੀ,
ਮੇਰੇ ਪੈਰ ਪਿੱਛੇ ਆ ਮੋਟੂ।
550 ਚ ਚੱਲ ਰਹੇ ਵੀਰੇ ਇਹ ਵਾਲੇ।
ਆ ਦੁਬਾਰੇ।
ਅਸੀਂ ਬਹੁਤ ਸ਼ੌਂਕ ਨਾਲ ਖਿਲਾਰ ਕੇ ਕੱਪੜਾ ਦਿਖਾਉਣੇ ਆ। ਪਲੀਜ਼ ਇਹ ਤੁਸੀਂ ਨਾ ਸ਼ੌਂਕ ਨਾਲ ਹੀ ਵੀਡੀਓ ਦੇਖ ਲਿਆ ਕਰੋ। ਤੁਸੀਂ ਫਿਰ ਬਾਰ-ਬਾਰ ਕਹਿੰਦੇ ਹੋ ਨਾ ਖਿਲਾਰ ਕੇ ਫੋਟੋ ਪਾਓ, ਇੰਨਾ ਟਾਈਮ ਵੀਰੇ ਬਿਲਕੁਲ ਨਹੀਂ ਹੁੰਦਾ। ਇਹਦੇ ਵਿੱਚ ਇੰਨੀ ਮਿਹਨਤ ਹੁੰਦੀ ਹੈ, ਬੰਦੇ ਦੀ ਢੂਹੀ ਟੁੱਟ ਜਾਂਦੀ ਹੈ।
ਕਿਉਂਕਿ ਇਹ 'ਚ ਕੋਈ ਡਿਜ਼ਾਈਨ ਤਾਂ ਹੈ ਨਹੀਂ ਕਿ ਥੱਲੇ ਆਪਾਂ ਦਿਖਾ ਦਈਏ ਲੈਸ ਲੱਗੀ ਜਾਂ ਹੋਰ ਕੁਛ ਲੱਗਿਆ।
ਪਾਰਸਲ ਲਾਉਣੇ, ਬੁਕਿੰਗ ਕਰਨੀ ਬਹੁਤ ਜ਼ਿਆਦਾ ਟਫ ਕੰਮ ਹੈ ਜੀ ਇਹ।
ਬਸ ਕੱਲਾ ਕਰਨਾ ਕਿ ਜਿਵੇਂ ਆਲ ਓਵਰ ਤੁਹਾਨੂੰ ਦੱਸਿਆ ਨੇ ਕਿ ਆਲ ਓਵਰ ਸੂਟ ਸਾਰਾ ਇਹ।
ਅਸੀਂ ਇਸੇ ਕਰਕੇ ਖਿਲਾਰ ਕੇ ਫੋਟੋ ਦਿਖਾਉਣੇ ਆ, ਫਾਹਾ ਜਿਹਾ ਨਹੀਂ ਵੱਢਦੇ ਵੀ ਅਗਲਾ ਸਮਾਰ ਕੇ ਦੇਖ ਲੈ ਰੰਗ ਕਲਰ। ਦੀਪੂ ਇਹਨਾਂ ਨੂੰ ਉੱਥੇ ਬਾਈ ਬਣ ਕੇ ਉਵੇਂ ਸੈੱਟ ਕਰਦੀ ਚੰਗਾ,
ਹਾਂ, ਉਹ ਨਾਲ ਧਰ ਕੇ ਆਉਣਾ।
ਫਾਹਾ ਜਿਹਾ ਨਾ ਵੱਢੀ। ਆਹ ਦੇਖੋ ਜੀ ਕਿੰਨਾ ਕਿਊਟ ਕਲਰ ਹੈ। ਆਹ ਦੇਖੋ ਦੀਪੂ, ਸਿੱਧਾ ਕਰੀਏ ਕਿ ਮੁੜ ਗਿਆ ਕੱਪੜਾ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ। ਇਹ ਆਫ ਵਾਈਟ ਸਲਵਾਰ ਨਾਲ, ਬਲੈਕ ਨਾਲ।
ਗਾਜਰੀ ਨਾਲ ਵੀ।
ਹਾਂ, ਆਹ ਦੇਖੋ ਜੀ, ਇਹ ਬਰੀਕ ਡਿਜ਼ਾਈਨ ਇਹਦੇ ਵਿੱਚ ਬਰੀਕ ਰੈੱਡ ਫੁੱਲ ਹੈ, ਆਫ ਵਾਈਟ ਪੁਆਇੰਟ 'ਚ ਮਹਿੰਦੀ, ਰੈੱਡ ਤੇ ਯੈਲੋ ਜੀ।
ਹੂੰ।
550 ਦੇ ਵਿੱਚ ਜਿਹੜਾ ਮਰਜ਼ੀ ਸੂਟ ਲਓ, 550 ਚ, ਤੇ 50 ਕੁ ਰੁਪਏ ਦੀ ਡਿਲੀਵਰੀ ਚਾਰਜ ਲੱਗੂ ਜੀ। ਗਰਮੀ ਬਹੁਤ ਹੈ ਜੀ, ਦੀਪੂ ਵਿਚਾਰਾ ਆ ਕੇ ਪਾਰਸਲ ਲਾ ਕੇ ਸੌਂ ਜਾਂਦਾ, ਕਿੰਨਾ ਚਿਰ ਫਿਰ ਇਹ ਨਹੀਂ ਉੱਠਦਾ, ਫਿਰ ਵੀਡੀਓ ਬਣਾਉਣ ਲਈ ਟਾਈਮ ਕੱਢਣਾ ਪੈਂਦਾ, ਕਿਉਂਕਿ ਗਰਮੀ ਦੇ ਅਕੋਰਡਿੰਗ ਇੱਕ ਆਪਦੀ ਸਿਹਤ ਨਹੀਂ ਠੀਕ ਜੀ।
ਕਿਉਂਕਿ ਪਾਰਸਲ ਲੱਗਦੇ ਵੀ 2 ਵਜੇ ਤੋਂ ਪਹਿਲਾਂ ਪਹਿਲਾਂ ਹੀ ਆ।
2 ਵਜੇ ਤੋਂ ਪਹਿਲਾਂ ਫਿਰ ਪਾਰਸਲ ਵਾਲੀ
ਪਰ ਜਿਹੜੇ ਕਸਟਮਰਾਂ ਦੀ ਪੇਮੈਂਟ ਰਹਿ ਜਾਂਦੀ ਉਹ 10, 10:30 ਵਜੇ ਪਾਉਂਦੇ ਆ ਜੀ, ਫਿਰ ਉਹ ਜਾਣਾ ਪੈਂਦਾ।
ਜਦੋਂ ਪਾਰਸਲ ਜ਼ਿਆਦਾ ਹੋਣ ਜੀ, ਫਿਰ ਉਹ ਡਾਕਖਾਨੇ ਵਾਲੇ ਵੀ ਕਹਿ ਦਿੰਦੇ ਆ ਵੀ ਤੁਹਾਡੇ ਪਾਰਸਲ ਵੱਧ ਹੁੰਦੇ, ਟਾਈਮ ਨਾਲ ਆਇਆ ਕਰੋ। ਜੇ ਦੀਪੂ ਲੇਟ ਹੋ ਜਾਂਦਾ ਫਿਰ ਉਹਨਾਂ ਨੂੰ ਗੁੱਸਾ ਚੜ੍ਹਦਾ, ਕਹਿੰਦੇ ਟਾਈਮ ਨਾਲ ਆਇਆ ਕਰੋ। ਸੁੱਖ ਨਾਲ ਆਪਣੇ ਪਾਰਸਲ ਬਹੁਤ ਵਧੀਆ, ਮਹਾਰਾਜ ਦੀ ਮਿਹਰ ਬਹੁਤ ਹੁੰਦੇ ਆ। ਆਪਾਂ ਜ਼ਿਆਦਾਤਰ ਪਾਰਸਲ ਡਾਕਖਾਨੇ 'ਚ ਹੀ ਲਾਉਣੇ ਆ।
ਨਾਲੇ ਕਸਟਮਰ ਨੂੰ ਸਸਤਾ ਪੈਂਦਾ, ਨਾਲੇ ਆਪਣੇ ਨੂੰ ਜੀ।
ਹਾਂ, ਥੋੜ੍ਹਾ ਜਿਹਾ ਡਾਕਖਾਨੇ 'ਚ ਸਸਤਾ ਪੈ ਜਾਂਦਾ ਜੀ।
ਨਾਲੇ ਘਰ ਪਹੁੰਚਦਾ ਹੋ ਜਾਂਦਾ। ਆਹ ਥੋੜ੍ਹਾ ਡਿਜ਼ਾਈਨ ਹੈ ਤਾਂ ਜਿਗਲ ਦਾ ਡਿਜ਼ਾਈਨ ਆ, ਦਿਖਾ ਦਿੰਦਾ।
ਦਿਸ ਗਿਆ?
ਹੂੰ।
ਜਿਹੜੀ ਚੀਜ਼ ਨਹੀਂ ਦੀ ਦੱਸ ਦਿਆ ਕਰ।
ਉਹਦਾ ਇਕੱਲਾ ਡਿਜ਼ਾਈਨ ਹੀ ਹੈ ਜਿਗਲ ਜਾਣਾ, ਤਾਂ ਕਰਕੇ ਥੋੜ੍ਹੀ ਜਿਹੀ ਉਹ ਜਿਗਲ ਜਿਹੀ ਪੈਂਦੀ ਆ। ਡਿਜ਼ਾਈਨ ਆਪਣੇ ਕੋਲੇ ਸਾਰਾ ਡਿਫਰੈਂਟ ਆ ਜੀ, ਤੁਸੀਂ ਐਂ ਨਹੀਂ ਕਹਿ ਸਕਦੇ ਕਿ ਕਿਸੇ ਨਾਲ ਤੁਹਾਡਾ ਮਿਲਦਾ ਜਾਂ ਐਂ ਕਰਦਾ ਗਾ। ਡਿਜ਼ਾਈਨ ਆਪਣਾ ਟੋਟਲੀ ਡਿਫਰੈਂਟ ਆ।
ਆਹ ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਆ ਵੀਰੇ, ਆਲ ਓਵਰ ਸੂਟ ਨਾਲ ਪਿਓਰ ਦੀਆਂ ਚੁੰਨੀਆਂ। ਮੈਕਸੀਮਮ ਆਪਣੇ ਕੋਲੇ ਨਾ ਵੀਰੇ ਚੁੰਨੀਆਂ ਨਾਲ ਮਿਲਦੀਆਂ ਜੁਲਦੀਆਂ ਘਰੇ ਪਈਆਂ ਹੁੰਦੀਆਂ, ਕਿਉਂਕਿ ਆਪਾਂ ਚੁੰਨੀ ਬਹੁਤ ਘੱਟ ਲੈ ਵਰਤਦੇ ਹਾਂ, ਆਪਣੇ ਕੋਲੇ ਕਾਟਨ ਦੀਆਂ ਹੀ ਹੁੰਦੀਆਂ। ਹਾਂ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ, ਜਿਹੜਾ ਮਰਜ਼ੀ ਉਮਰ ਦਾ ਪਾਓ, ਇੰਨੇ ਸੋਹਣੇ ਕਲਰ ਹੈ। ਕਾਟਨ ਦੀ ਵੀਰੇ ਆਪਣੀ ਗਾਰੰਟੀ ਹੈ, ਇਹ ਪਿਓਰ ਕਾਟਨ ਹੈ 100%, ਇਹਦੇ ਵਿੱਚ ਕੋਈ ਮਿਕਸ ਨਹੀਂ ਹੈਗਾ। ਇਹ ਵਧੀਆ ਵਾਲੀ ਕੈਮਰਿਕ ਕਾਟਨ ਹੈ, ਬਸ ਇਹ ਵੱਡੇ ਪੰਨੇ 'ਚ ਆ ਜਾਂਦੀ, ਇਹਦੀ ਬੰਬੇ ਕਾਟਨ ਵੱਜਦੀ ਹੈ।
ਰਿਸਪੌਂਸ ਤਕੜਾ ਰਿਹਾ ਜੀ, ਕਸਟਮਰ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ ਤਾਂ ਕਰਕੇ ਹੁਣ
ਇਹਦੇ ਨਾਲ ਤੁਸੀਂ ਦੋ ਰੰਗੀ ਚੁੰਨੀ ਕਰਾਓ, ਗਾਜਰੀ ਤੇ ਬਲੈਕ, ਕਿੰਨੀ ਸੋਹਣੀ ਲੱਗੇ। ਸੂਟ ਤਾਂ ਨਾ ਵੀਰੇ ਤੁਹਾਡੇ ਬਣਵਾਉਣ ਤੇ ਡਿਪੈਂਡ ਹੁੰਦਾ, ਸੂਟ ਕੋਈ ਮਹਿੰਗਾ ਸਸਤੇ ਦਾ ਚੱਕਰ ਨਹੀਂ ਹੁੰਦਾ। ਤੁਸੀਂ ਜੇ ਇਹਨੂੰ ਵਧੀਆ ਇੱਕ ਲੁੱਕ ਦੇ ਕੇ ਬਣਾਓਗੇ ਨਾ ਤੇ ਉਹੀ ਸੂਟ ਬਹੁਤ ਸੋਹਣਾ ਬਣ ਜਾਂਦਾ, ਜੇ ਇਹਨੂੰ ਸਿੰਪਲ ਜਿਹਾ ਬਣਾਓਗੇ ਤਾਂ ਸਿੰਪਲ ਜਿਹਾ ਲੱਗਦਾ। ਇਹ ਤੁਹਾਡੇ ਤੇ ਡਿਪੈਂਡ ਆ ਸੂਟ ਬਣਾਉਣ ਵਾਲਿਆਂ ਤੇ। ਜੀ ਕਿੰਨਾ ਸੋਹਣਾ ਰੰਗ ਆ, ਮਿੱਟੀ ਰੰਗੇ ਦੇ ਵਿੱਚ ਪਿੰਕ ਫੁੱਲ ਆ। ਦੇਖੋ ਜਿਹੜਾ ਸੂਟ ਨਾ ਆਵੇ ਮੈਨੂੰ ਦੱਸ ਦਿਆ ਕਰ ਕਿ ਆ ਰਿਹਾ, ਮੇਰੇ ਤੇ ਫੋਕਸ ਨਾ ਦਿਆ ਕਰ, ਕੱਪੜੇ ਤੇ ਦਿਆ ਕਰ ਚੰਗਾ।
ਆ ਹੀ ਰਿਹਾ। ਕੱਪੜੇ ਦੀ ਬੋਕਸ ਹੀ ਰੱਖਿਆ ਅੰਮੀ ਜੀ।
ਹਾਂ, ਮੇਰੀ ਫੋਟੋ ਨਹੀਂ ਕੋਈ ਜ਼ਰੂਰੀ ਨਹੀਂ,
ਆਹ ਦੇਖੋ, ਟੋਟਲੀ ਡਿਫਰੈਂਟ ਜਿਹਾ।
ਆਪਾਂ ਨੇ ਤਾਂ ਫੋਟੋ ਕੱਪੜੇ ਹੀ ਦਿਖਾਉਣਾ ਬੇਟੇ।
ਡੋਲ ਕਲਰ ਜਿਹਾ ਕੱਪੜਾ ਆ ਗਿਆ ਜਿਵੇਂ।
ਕੱਪੜੇ ਪੁੱਤ ਬਣ ਕੇ ਉੱਥੇ ਐਵੇਂ ਚਣਦੀ ਚੰਗਾ।
ਆਹ ਡੋਲ ਕਲਰ ਜਿਹਾ ਆ ਗਿਆ ਜਿਵੇਂ ਆਪਾਂ ਕਹਿ ਦਈਏ ਕਿ।
ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਚੀਜ਼ਾਂ ਨੇ, ਨਵਾਂ ਡਿਜ਼ਾਈਨ ਆ, ਬਹੁਤ ਸੋਹਣੀ ਵੀਰੇ, ਪਾਏ ਬਹੁਤ ਘੈਂਟ ਲੁੱਕ ਦਿੰਦੇ ਆ।
ਆਹ ਤਾਂ ਨਵਾਂ ਡਿਜ਼ਾਈਨ ਹੁਣ ਦੱਸੀ ਨਾ ਮੈਂ ਆਪਣੀ ਕਹਿੰਦੇ, ਜਿਵੇਂ ਆਪਾਂ ਕਹਿੰਦੇ ਨਾਟਕ ਉਹ ਨਹੀਂ ਬਾਰਬੀ ਡੋਲ 'ਚ ਚੱਲਦੇ ਹੁੰਦੇ, ਉਹ ਚੀਜ਼ ਹੀ ਆ ਗਈ।
ਕਿਉਂਕਿ ਇੱਕ ਤਾਂ ਵੀਰੇ ਕਾਟਨ ਹੈ, ਇੱਕ ਇਹ ਗਰਮੀਆਂ ਦੀ ਵੀ ਆਈਟਮ ਆ ਤੇ ਹੁਣ ਆਪਣੇ ਇਹੀ ਪੈਣਗੇ। ਨਾਲੇ ਤਾਂ ਇਹ ਸਹੀ ਪ੍ਰਾਈਸ 'ਚ ਆ ਜਾਂਦੇ ਆ, 550 'ਚ ਆ ਜਾਂਦੇ ਆ, ਨਾਲੇ ਖਰਾਬ ਨਹੀਂ ਹੁੰਦੇ, ਪਾਏ ਸੋਹਣੇ।
ਤੇ ਨਾਲੇ ਲੁੱਕ ਡਿਫਰੈਂਟ ਆ, ਨਾਲੇ ਅਗਲਾ ਪੁੱਛੂਗਾ ਉਸ ਤੋਂ ਵੀ ਕਿੱਥੋਂ ਮੰਗਵਾਇਆ ਕੱਪੜਾ।
ਨਾਲੇ ਤੁਸੀਂ ਇਹਨੂੰ ਘਰੇ ਪਾਓ, ਬਾਹਰ ਪਾਓ, ਇਹਨੇ ਆਪਦੀ ਲੁੱਕ ਹੀ ਦੇਣੀ ਹੈ। ਆਹ ਦੇਖੋ। ਜੇ ਸ਼ਰਟ ਲੈਣੀ ਤੁਸੀਂ ਸ਼ਰਟ ਵੀ ਲੈ ਸਕਦੇ ਹੋ। 100 ਆਹ ਸੌਰੀ 280 ਦੀ ਪਊਗੀ।
ਆ ਕਿੰਨਾ ਪਿਆਰਾ ਕਲਰ ਆ, ਟੋਟਲੀ ਡਿਫਰੈਂਟ ਜਿਹਾ, ਯੂਨੀਕ ਜਿਹਾ ਕਲਰ।
ਹੈ ਇਹ ਲਾਸਟ ਪੀਸ ਰਹਿ ਗਿਆ। ਹਾਂ, ਲਾਸਟ। ਆਹ ਦੇਖੋ ਜੀ, ਅਸੀਂ ਆਪਣਾ ਲਾਸਟ ਕਲਰ ਪਰਪਲ ਤੇ ਫਿਰੋਜੀ, 3.5 ਦੀ ਕੱਟ ਹੋਊ, ਵੱਡੇ ਪਨੇ ਚ 60 ਦੇ ਚ ਆ ਵੀਰੇ। ਪੂਰਾ ਵਧੀਆ ਸੂਟ ਬਣਦਾ ਖੁੱਲੇ ਡੁੱਲੇ ਬੰਦੇ ਦਾ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸੋ ਆਪ ਸਭ ਨੂੰ ਸਾਡੇ ਵੱਲੋਂ, ਮੇਰੇ ਤੇ ਦੀਪੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।